ਲੱਖ ਰੁਪਏ ਦੇ ਖਾਲੀ ਕੌਣ ਸੀ ਨਾਲ ਤੁਹਾਡੇ ਨਾਲ ਕੌਣ ਸੀ ਮੇਰੇ ਬੇਟਾ ਸੀ ਜਦੋਂ ਨਾਲ ਮੰਡੀ ਵਾਲੇ ਮੋੜ ਤੇ ਆ ਰਹੀ ਕਿਹੜੇ ਦੇਖੋ ਅੱਗ ਸੀ ਇਹ ਕੀ ਕਰ ਰਹੇ ਸੀ ਇਹ ਜੀ ਧੂਰੇ ਤੋਂ ਆਏ ਸੀਗੇ ਜੀ ਅੱਛਾ ਧੂਰੇ ਦਾ ਮੁੰਡਾ ਕਹਿੰਦਾ ਢੰਡਾ ਪੀਣਾ ਹੈ ਮੈਂ ਤੇ ਲੈ ਕੇ ਰਿਹਾ ਜੀ ਅੱਛਾ ਉਹ ਵੀ ਤਾਂ ਗਲੀ ਵਿੱਚ ਤੁਰਨ ਚੱਲ ਵਰਤਾ ਜਾਇਆ ਜੀ ਇਹ ਬੈਕ ਹੌਣ ਲੱਗਾ ਖੋ ਕੇ ਉਹ ਮੁੰਡੇ ਉਹ ਕਾਦੇ ਤੇ ਸੀ ਉਹ ਤੁਰ ਕੇ ਆਏ ਸੀਗੇ ਜੀ ਤੁਰ ਕੇ ਗਲੀ ਵਿੱਚੋਂ ਪਰ ਜਾਇਆ ਮੂਰੇ ਕੋਲ ਖੜਾ ਰੱਖਿਆ ਉਹਨੇ ਉਹ ਲੈ ਕੇ ਨਾਲ ਤੇ ਲੈ ਪਰ ਜਿਹੜੀ ਆ ਸੀਸੀਟੀਵੀ ਆ ਉਹਦੇ ਚ ਤਾਂ ਉਹ ਆ ਰਹੇ ਨੇ ਐਕਟਿਵਾ ਦੇ ਟਿੱਕ ਲੇ ਆ ਗਰੀਨ ਅਬਜੈਕਟਿਵ ਖੜਾ ਰੱਖੀ ਉਹਨਾਂ ਨੇ ਵੀ ਅੱਛਾ ਮੁੰਡਾ ਗਲੀ ਵਿੱਚੋਂ ਨਿਕਲ ਕੇ ਆਇਆ ਉਹ ਤੇ ਬੈਠ ਕੇ ਪਾਰ ਗਈ ਅੱਛਾ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਐ ਉਹ ਜੀ ਅੱਛਾ ਮੰਗ ਦੇਖੋ ਜੇ ਫੜਾਇਆ ਪੈਸੇ ਦੇ ਮਰਾਦਨ ਸਾਹਿਬ ਨਾਲ ਖੜਾ ਉਹ ਕਿਹਨੂੰ ਲੈਣੇ ਸੀ 2.5 ਲੱਖ ਰੁਪਇਆ ਖਾਦੇ ਵਾਸਤੇ ਲੈ ਕੇ ਆਏ ਸੀ 2.5 ਲੱਖ ਸੀ ਸ਼ਰਮਾ ਜੀ ਨੂੰ ਲੈਣੇ ਮੈਨੂੰ ਅੱਛਾ ਆਂਦੀ ਮਤ ਲੈ ਕੇ ਗਈ ਸੀ ਜੀ ਅੱਛਾ ਅਸੀਂ ਸਵੇਰੇ ਨੇ ਬੈਂਕ ਚੋਂ ਕਢਾ ਕੇ ਲਿਆਏ ਜੀ ਅਜਾ ਤੋਰੀਓ ਬੈਂਕ ਚੋਂ ਕਢਾ ਕੇ ਲੈ ਕੇ ਆਏ ਹਾਂ ਜੀ ਮੋਤ ਯੇਥੇ ਆ ਰਾ ਲਿਓ ਪੂਰੀ ਦੀ ਹੋਰ ਕੋਣ ਆਇਆ ਸੀ ਅਜ ਜਨਾਬੇ ਮੈਂ ਤਾਂ ਮੇਰਾ ਕਿੰਨੇ ਪੈਸੇ ਸੀ ਤੁਹਾਡੇ ਕੋਲ ਸਹੀ ਹੈ ਤਾਂ ਇਹ ਲਖਾ ਸਾਡੇ ਵਿੱਚ ਸੀ ਮੋਟਰਸਾਈਕਲ ਤੇ ਇੱਕ ਕੋਣ ਲੈ ਗਿਆ ਕੋਕੇ ਕਿੰਨੇ ਦੀ ਗੱਲ ਆ ਇਹ ਤਾਂਪੇ ਦੀ ਗੱਲ ਆਈ ਅੱਛਾ ਮੰਡੀ ਦੇ ਕੋਲ ਹਾਂਜੀ ਮੰਡੀ ਦੇ ਕੋਲ ਇਹ ਵੀ ਕਰ ਰਹੇ ਸੀ ਤੁਸੀਂ ਉਦੋਂ ਉਦੋਂ ਅਸੀਂ ਬਾਈਕ ਤੇ ਜਾ ਰਹੇ ਸੀ ਅੱਛਾ ਤੇ ਕੀ ਕੋਕੇ ਲੈ ਗਏ ਹਾਂਜੀ ਕਿੰਨੇ ਜਿਹੜੇ ਸੀ ਉਹ ਉਹ ਤਿੰਨ ਜਨੇ ਅੱਛਾ ਫਿਰ ਉਸ ਤੋਂ ਬਾਅਦ ਬਸ ਉਸ ਤੋਂ ਬਾਅਦ ਇੱਕ ਜਨੇ ਨੇ ਕੋ ਕਿ ਜਾ ਕੇ ਐਕਟਿਵਾ ਤੇ ਭੱਜ ਗਈ ਤਿੰਨ ਜਨੇ ਐਕਟਿਵਾ ਤੇ ਅੱਛਾ ਹਾਂਜੀ ਦੋ ਦੋ ਬੰਦੇ ਸੀ ਇੱਕ ਜ ਲੈਡੀ ਸੀ ਉਹਨਾਂ ਦਾ ਅੱਛਾ ਤੁਸੀਂ ਕਿਹਨੇ ਤੁਸੀ 2.5 ਲੱਖ ਰੁਪਏ ਏ ਥੋੜੀ ਤੋਂ ਲੈ ਕੇ ਆਏ ਸੀ ਦੇਖ ਕੇ ਗਏ ਨੇ ਪੂਰੇ ਕਾਰੇ ਵਾਸਤੇ ਲੈ ਕੇ ਗਏ ਬਈ ਉਹਰੇ ਕਿ ਸਰ ਬੰਦੇ ਨੂੰ ਦੇਣੇ ਸੀ ਅਸੀਂ ਖੜੇ ਸੀ ਤੁਹਾਡੇ ਨਾਲ ਤੁਹਾਡੇ ਫਾਦਰ ਮੇਰੇ ਫਾਦਰ ਸਾਹਿਬ ਸੀ ਜੀ ਜੀ ਟੰਡਾ ਪੀ ਰਹੇ ਸੀ ਅੱਛਾ ਬੈਗਤ ਤੋਂ ਹੋ ਗਿਆ ਰਹਿਣ ਵਾਲੋ ਪੂਰੀ ਸ਼ਿਪਰ ਮਹੱਲਾ ਜੀ ਇੱਥੇ 2.5 ਲੱਖ ਰੁਪਏ ਕਿਸੇ ਨੂੰ ਮੋੜਨਾ ਸੀ ਤੁਹਾਨੂੰ ਹਾਂ ਜੀ ਇਹਨੂੰ ਸਾਡੇ ਰਿਐਲਟੀ ਵੀ ਸੀ ਪਹਿਲਾਂ ਵੀ ਆਂਦੇ ਜਾਂਦੇ ਰਹਿੰਦੇ ਹੋ ਕਿ ਪਹਿਲੀ ਵਾਰ ਹੀ ਆਇਆ ਤੁਸੀਂ ਨਹੀਂ ਪਹਿਲਾਂ ਵੀ ਆਨੇ ਰਹਿੰਦੇ ਅੱਛਾ ਪਹਿਲਾਂ ਸੀਸੀਟੀਵੀ ਦੇਖਿਆ ਤੁਸੀਂ ਉਹਦੇ ਚ ਦਿਖ ਰਿਹਾ ਹਾਂ ਜੀ ਉਹਦੇ ਵਿੱਚ ਦਿੱਖਦਾ ਰਿਹਾ ਹੀ ਪਰ ਮਿਲਿਆ ਨਹੀਂ ਉਹਨਾਂ ਦੀ ਮਤਲਬ ਜਿਹੜੀ ਐਕਟਿਵ ਆਵਾਜ਼ ਦਾ ਨੰਬਰ ਨਿਕਲ ਰਿਹਾ ਅੱਛਾ ਹਾਂ ਜੀ ਉਹ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਲੇਡੀਜ਼ ਆ ਦੋ ਮੁੰਡੇ ਨੇ ਉਵੇਂ ਹੀ ਦਿਖ ਰਹੇ ਨੇ ਉਹਦੇ ਦੇ ਹਾਂਜੀ ਮੰਗ ਕੀ ਕਰਦੇ ਹੁਣ ਤੁਸੀਂ ਪੁਲਿਸ ਨੂੰ ਮੰਗ ਇਹੀ ਕਰਦੇ ਹਾਂਜੀ ਹਾਂਜੀ ਮੰਗ ਅਸੀਂ ਇਹੀ ਕਰਦੇ ਆਂ ਵੀ ਬੰਦੇ ਜਲਦ ਫੇਰ ਦੇ ਲੱਭੇ ਜਾਣ ਪੁਲਿਸ ਲੱਭ ਰਹੀ ਹੈ ਜੀ ਸਾਡੇ ਨਾਲ ਇਹ ਤਾਂ ਅੱਛਾ ਪਰ ਮਿਲ ਨਹੀਂ ਰਿਹਾ ਨੰਬਰ ਕਲੀਅਰ ਨਹੀਂ ਆ ਰਿਹਾ ਇਹ ਜੀ ਦੀਪਕ ਸ਼ਰਮਾ ਵਾਸੀ ਟੂਰੀ ਨੇ ਸਾਡੇ ਕੋਲ ਅਪਲਾਹ ਦਿੱਤੀ ਹੈ ਵੀ 2.5 ਲੱਖ ਰੁਪਈਆ ਕੋਈ ਅਸੀਂ 90 ਦਿਨ ਆ ਰਹੇ ਸੀਗੇ ਵੀ ਉਹ ਕੋਈ ਲੇਗਾ ਇਹਨਾਂ ਦਾ ਲਿਖਾਫਾ ਦੇ ਉਸ ਸਬੰਧ 'ਚ ਇਹਨਾਂ ਦਾ ਤਲਾਸ਼ ਦਿੱਤੀ ਆ ਉਹਦੀ ਕਾਰਵਾਈ ਅਸੀਂ ਪਾਲ ਜਾਰੀ ਹੈ। ਨਹੀਂ ਸੀਸੀਟੀਵੀ 'ਚ ਆਇਆ ਤਾਂ ਹੈਗੇ ਨੇ ਪਰ ਕਲੀਅਰ ਨੰਬਰ ਨਹੀਂ ਆ ਰਿਹਾ ਉਹਨਾਂ ਦਾ ਨਕਸ਼ੀ ਉਹਨਾਂ ਦੇ ਫੇਸ ਨਜ਼ਰ ਆ ਰਹੇ। ਇਹਦੇ ਖੈਰ ਮੁਤਾਬਕ ਉਹ ਕੋਲ ਕਰਕੇ ਅੱਗੇ ਸਕੂਟਰੀ ਖੜਾਈ ਪਈ ਸੀ ਉਹਨੇ ਬੈਠ ਕੇ ਫਰਾਵ ਹੋ ਗਏ। ਹਾਂ ਉਸੇ ਸਬੰਧ 'ਚ ਸੀਸੀਟੀਵੀ ਕੈਮਰੇ ਦੇਖ ਰਹੇ ਜਿਵੇਂ ਵੀ ਕੋਈ ਮਿਲਦੀ ਇਤਲਾਹ ਉਸ ਮੁਤਾਬਕ ਕਾਰਵਾਈ ਚੱਲ ਰਹੀ ਹੈ।